ਇੱਕ ਬੰਦਾ ਸਾਰਾ ਟਾਈਮ ਲੈ ਗਿਆ ਉਹਨਾਂ ਦਾ, ਆਪ ਚਲਾ ਗਿਆ। ਉਹ ਦੂਜੇ ਰੋਂਦੇ, ਮੈਂ ਨਹੀਂ, ਮੈਂ ਨਹੀਂ, ਤੇ ਉਹ ਕਿਵੇਂ ਕਰਦੇ ਸੀ ਜਵਾਕਾਂ ਵਾਂਗੂ।
ਯਾਰ, ਇਹਨਾਂ ਨੇ ਟਾਈਮ ਪਿੱਛੇ ਲੜਨਾ, ਬਾਜਵਾ ਸਾਹਿਬ ਨਾਲ ਲੜਨਾ, ਸਾਡੇ ਨਾਲ ਕਿਉਂ ਲੜ ਰਹੇ ਆ?
ਜਿੰਦਾ ਲਾਈਏ ਤਾਂ ਕਹਿੰਦੇ ਇੱਥੇ ਨਹੀਂ ਬਹਿਣਾ। ਜੇ ਕਹੀਏ ਭਾਈ ਤੁਹਾਡਾ ਟਾਈਮ ਲੈ ਗਿਆ, ਬਾਹਰ ਚੱਲ ਜਾਓ, ਕਹਿੰਦੇ ਬਾਹਰ ਵੀ ਨਹੀਂ ਜਾਣਾ। ਸੋ ਜਵਾਕਾਂ ਵਾਲੀ ਰਿਹਾੜ ਕਹਿੰਦੇ ਆ ਇਹਨਾਂ ਨੂੰ। ਆਹ ਦੇਖ ਲਓ ਕਿੰਨੀ ਇਹਨਾਂ ਦੀ ਆਪਸ। ਉਹ ਵੈਸੇ ਕਹਿੰਦੇ ਰਹਿੰਦੇ ਆ ਸਾਡੇ ਇੰਨੇ ਸੰਪਰਕ 'ਚ ਨੇ ਫਲਾਣੇ ਆਮ ਆਦਮੀ ਪਾਰਟੀ ਦੇ ਐਮਐਲਏ, ਆਪਸ 'ਚ ਕੋਈ ਸੰਪਰਕ ਹੈ ਨਹੀਂ ਇਹਨਾਂ ਦਾ। ਆਪਸ ਦਾ ਸੰਪਰਕ 'ਚ ਰਹੋ। ਉਹ ਕੱਲ ਕੱਲ ਉਹ ਉਹ ਪਹਿਲਾਂ ਹੀ ਜਾ ਕੇ ਬੋਲ ਗਿਆ ਦੂਜਾ ਜਿਹੜਾ, ਚਲੋ ਉਹਦਾ ਕੰਮ ਹੀ ਇਹ ਹੈ, ਮਾਈਕ ਮਾਈਕ ਕਿਤੇ ਥਿਆ ਜੇ ਉਹ ਤਾਂ ਹਨੇਰੇ 'ਚ ਵੀ ਭਾਲ ਲੈਂਦਾ। ਸੋ ਮੈਂ ਨਾਂ ਕਾਹਨੂੰ ਲੈਣਾ, ਹੁਣ ਸਾਰਿਆਂ ਨੂੰ ਪਤਾ ਹੀ ਹੈ, ਇੰਨੀ ਵਾਰ ਨਾਂ ਵੀ ਨਹੀਂ ਲੈਣਾ ਚਾਹੀਦਾ। ਜਦੋਂ ਗਵਰਨਰ ਬੋਲਦਾ ਉਦੋਂ ਨਹੀਂ ਬੋਲਣ ਦਿੰਦੇ। ਗਵਰਨਰ ਦੇ ਐਡਰੈਸ ਤੇ ਡਿਬੇਟ ਹੋਵੇ ਉਦੋਂ ਰੌਲਾ ਪਾਉਂਦੇ ਨੇ, ਬਜਟ ਪੇਸ਼ ਕਰਨਾ ਹੋਵੇ ਉਦੋਂ ਰੌਲਾ ਪਾਉਣਾ ਹੈ, ਕੁਐਸਚਨ ਆਵਰ ਹੋਵੇ ਉਹ 'ਚ ਅੱਧਾ ਅੱਧਾ ਘੰਟਾ ਬੋਲਣਾ ਹੈ। ਪਰ ਜਦੋਂ ਆਪਦੀ ਵਾਰੀ ਆਉਂਦੀ ਹੈ ਕਿ ਹੁਣ ਬਜਟ ਅੱਜ ਪਾਸ ਕਰਾਂਗੇ, ਤੁਸੀਂ ਪੁੱਛੋਗੇ ਕਿ ਜਿਹੜੇ ਇਸ ਪੱਖ 'ਚ ਨੇ, ਇਸ ਪ੍ਰਸਤਾਵ ਦੇ ਪੱਖ 'ਚ ਨੇ, ਉਹ ਹਾਂ ਕਹਿਣ, ਤਾਂ ਉਹ ਗੱਲ ਕਰਦੇ ਵੀ ਨਹੀਂ ਜੀ, ਪੁਆਇੰਟ ਆਫ ਆਰਡਰ, ਇੱਕ ਆਹ ਗੱਲ ਕਹਿਣ ਨਾ, ਸਾਰੇ ਘਰੇ ਚਲੇ ਗਏ। ਅੱਜ ਵੀ ਪੁੱਛਦੇ ਸੀ ਬਾਜਵਾ ਸਾਹਿਬ ਕਿਹੜੇ ਕਿਹੜੇ ਮਹਿਕਮਿਆਂ ਨੂੰ ਨੌਕਰੀਆਂ ਦਿੱਤੀਆਂ ਨੇ। ਮੈਂ ਆਹ ਲੈ ਕੇ ਆਇਆ ਜੀ, ਪੂਰਾ ਇਹਦੇ 'ਚ ਡਿਟੇਲ ਹੈ, ਕਿਉਂਕਿ ਇਹਨਾਂ ਨੇ ਕਦੇ ਦਿੱਤੀਆਂ ਨਹੀਂ ਨੌਕਰੀਆਂ, ਇਸ ਕਰਕੇ ਇਹਨਾਂ ਨੂੰ ਯਕੀਨ ਹੀ ਨਹੀਂ ਆ ਰਿਹਾ ਵੀ ਇਹ ਕੀ ਹੁੰਦਾ। ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਐਂ ਕਿਵੇਂ ਹੋ ਜਾਂਦੀਆਂ ਨੌਕਰੀਆਂ, ਕਿਉਂਕਿ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਨਹੀਂ ਇਹਨਾਂ ਨੇ। ਦੋ ਸਾਲ 'ਚ ਇੰਨਾ ਤੜਫ ਗਏ, ਮਤਲਬ ਪਤਾ ਹੀ ਨਹੀਂ ਕੀ ਬੋਲੀ ਜਾਂਦੇ ਨੇ। ਤੇ ਜੇ ਤਿੰਨ ਚਾਰ ਸਾਲ ਬਾਅਦ ਤਾਂ ਇਹ ਮੈਨੂੰ ਲੱਗਦਾ ਸੜਕਾਂ ਤੇ ਆ ਕੇ ਲੋਕਾਂ ਦੇ ਰੋੜੇ ਵੱਟੇ ਨਾ ਮਾਰਨ ਲੱਗ ਜਾਣ ਕਿਤੇ। ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ, ਜਿਹੜੇ ਜਿਹੜੇ ਨਾਰੇ ਨੂਰੇ ਲਾ ਗਏ, ਜਿਹੜੇ ਗਾਲਾਂ ਤੁਹਾਨੂੰ ਵੀ ਕੱਢ ਗਏ ਵਿੱਚ ਹੀ ਹੈ ਜੀ, ਉਹਨਾਂ ਦਾ ਵੀ ਧੰਨਵਾਦ। ਮਾਫ ਹੀ ਕਰ ਦਿਆ ਕਰੋ, ਕਿਉਂਕਿ ਇਹਨਾਂ ਨੂੰ ਪਤਾ ਪੁਤਾ ਹੈ ਨਹੀਂ ਕੁਛ, ਇਹ ਤਾਂ ਬਸ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ, ਠੀਕ ਹੈ ਨਾ। ਤੁਹਾਨੂੰ ਵੀ ਮੁਰਦਾਬਾਦ ਕਹਿ ਗਏ, ਮੈਨੂੰ ਵੀ ਮੁਰਦਾਬਾਦ ਕਹਿ ਗਏ, ਵਿੱਚ ਹੀ ਮੋਦੀ ਨੂੰ ਕਹਿ ਗਏ। ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਜਿੰਦਾਬਾਦ ਕੌਣ ਹੈ, ਕਿਉਂਕਿ ਆਪ ਹੀ ਹੁਣ ਇਹੋ ਜਿਹਾ ਕੁਛ ਹੋ ਗਿਆ ਇਹਨਾਂ ਦਾ। ਸੋ ਇਹਦੇ ਨਾਲ ਗੁੱਸਾ ਨਾ ਕਰਿਆ ਕਰੋ। ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦੇ, ਨਹੀਂ ਤਾਂ ਹਾਲਾਤ ਇਹਨਾਂ ਦੇ ਸੰਗਲ ਲਾਉਣ ਵਾਲੇ ਹੋਏ ਪਏ ਨੇ। ਕਹਿੰਦੇ ਨਾ ਪੈਸਾ ਕਿੱਥੋਂ ਆਊਗਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਪੈਸਾ ਇੱਥੋਂ ਹੀ ਆਊਗਾ, ਬਸ ਥੋੜ੍ਹੇ ਜਿਹਾ ਖੜ੍ਹ ਜਾਓ ਅਜੇ। ਇਹ ਪੈਸਾ ਤੁਹਾਡੇ ਕੋਲ ਹੀ ਪਿਆ, ਬੜਾ ਦੱਬਿਆ ਪਿਆ ਥੱਲੇ ਖਜ਼ਾਨੇ, ਕੌਰੂ ਦੇ ਖਜ਼ਾਨੇ ਕਹਿੰਦੇ ਹੁੰਦੇ ਸੀ ਅਸੀਂ, ਉਹ ਕੌਰੂ ਦੇ ਖਜ਼ਾਨੇ ਥਿਆ ਥਿਆ ਰਹੇ ਨੇ ਹੁਣ। ਜੋ ਕਹਿੰਦੇ ਆ ਉਹੀ ਕਰਦੇ ਆ। ਆਮ ਤੌਰ ਤੇ ਪੁੱਛ ਲਿਆ ਜਾਂਦਾ, ਅੱਜ ਵੀ ਪੁੱਛਦੇ ਸੀ ਬਾਜਵਾ ਸਾਹਿਬ ਕਿਹੜੇ ਕਿਹੜੇ ਮਹਿਕਮਿਆਂ ਨੂੰ ਨੌਕਰੀਆਂ ਦਿੱਤੀਆਂ ਨੇ। ਮੈਂ ਆਹ ਲੈ ਕੇ ਆਇਆ ਜੀ, ਪੂਰਾ ਇਹਦੇ ਚ ਡਿਟੇਲ ਹੈ। ਉਨਤਾਲੀ ਹਜ਼ਾਰ ਅੱਠ ਸੌ ਅੱਸੀ ਪਲੱਸ ਚਾਰ ਸੌ ਸਤਵੰਜਾ ਉਸ ਦਿਨ ਹੋ ਗਈਆਂ, ਚਾਲੀ ਹਜ਼ਾਰ ਚਾਰ ਸੌ ਸੈਂਤੀ ਨੌਕਰੀਆਂ ਹੋ ਗਈਆਂ ਜੀ। ਹਰੇਕ ਡਿਪਾਰਟਮੈਂਟ ਦਾ ਅੰਕੜਾ ਦਿੱਤਾ ਹੋਇਆ ਜੀ ਕਿ ਹੋਮ ਅਫੇਅਰ ਚ, ਹੋਮ ਅਫੇਅਰਸ ਐਂਡ ਜਸਟਿਸ ਚ ਇਕਹੱਤਰ ਸੌ ਤਿੰਨ ਨੇ, ਪਾਵਰ ਦੇ ਵਿੱਚ ਚੁਤਾਲੀ ਸੌ ਨੜਿਨਵੇਂ ਨੇ, ਅਸੀਂ ਪੰਤਾਲੀ ਸੌ ਨਹੀਂ ਲਿਖਿਆ, ਚੁਤਾਲੀ ਸੌ ਨੜਿਨਵੇਂ ਨੇ। ਇੱਕ ਕਈ ਮਹਿਕਮੇ 'ਚ ਇੱਕ ਵੀ ਹੈਗੀ ਹੈ, ਦੋ ਵੀ ਹੈਗੀਆਂ। ਸੋ ਮੈਂ ਵੈਸੇ ਤਾਂ ਬਾਜਵਾ ਸਾਹਿਬ ਨੂੰ ਖੁਦ ਬਹੁਤ ਚਿੱਠੀਆਂ ਲਿਖਣ ਦਾ ਸ਼ੌਕ ਹੈ, ਮੈਂ ਚਾਹੁੰਦਾ ਕਿ ਕੋਈ ਨਾ ਕੋਈ ਅਫਸਰ ਆਹ ਚਿੱਠੀ ਵੀ ਮੇਰੇ ਵੱਲੋਂ ਪਹੁੰਚਾ ਦੇ, ਅੱਜ ਪੜ੍ਹ ਲੈਣ। ਅੱਜ ਤਾਂ ਖੈਰ ਨਹੀਂ ਪੜ੍ਹਨ ਜੋਗੇ ਹੋਣਗੇ ਕਿਉਂਕਿ ਸੌਂ ਗਏ ਹੋਣ ਜਾ ਕੇ, ਸੌ ਕੰਮ ਹੁੰਦੇ ਉਹਨਾਂ ਨੂੰ, ਤੇ ਅਗਲੇ ਦਿਨ ਪੜ੍ਹ ਲੈਣ। ਤੇ ਨਾਲ ਇਹ ਵੀ ਦੱਸਣਾ ਚਾਹੁੰਦਾ, ਚਲੋ ਸ਼ੁਕਰ ਹੈ ਉਹਨਾਂ ਨੇ ਪਹਿਲਾਂ ਪੁੱਛ ਲਿਆ, ਚੌਵੀ ਸੌ ਸਤਾਸੀ ਨੌਕਰੀਆਂ ਕੱਲ੍ਹ ਨੂੰ ਦੇ ਰਹੇ ਹਾਂ ਜੀ, ਚੌਵੀ ਸੌ ਸਤਾਸੀ ਕੱਲ੍ਹ ਨੂੰ ਨੇ, ਜਿਹਦੇ ਚੋਂ ਹੋਮ ਡਿਪਾਰਟਮੈਂਟ ਪੁਲਿਸ ਦੇ ਵਿੱਚ ਸਤਾਰਾਂ ਸੌ ਪੰਜਾਹ ਨੇ ਜੀ ਕਾਂਸਟੇਬਲ। ਕੱਲ੍ਹ ਨੂੰ ਲੱਡਾ ਕੋਠੀ ਚ ਫੰਕਸ਼ਨ ਹੈ ਸੰਗਰੂਰ ਜੀ। ਸੋਸ਼ਲ ਸਿਕਿਉਰਿਟੀ ਚ ਦੋ ਸੌ ਪੰਜ, ਰੈਵਨਿਊ ਡਿਪਾਰਟਮੈਂਟ ਚ ਉਨਤਾਲੀ, ਐਕਸਾਈਜ਼ ਐਂਡ ਟੈਕਸੇਸ਼ਨ ਚ ਸੱਠ, ਲੋਕਲ ਗਵਰਨਮੈਂਟ ਚਾਰ ਸੌ ਇੱਕੀ, ਫਾਇਰਮੈਨ ਅੱਗ ਬੁਝਾਊ ਜਿਹੜੇ ਡਿਪਾਰਟਮੈਂਟ ਆ ਉਹਦਾ ਜਿਹੜਾ ਅਮਲਾ ਹੁੰਦਾ ਹੈ, ਕੋਆਪਰੇਸ਼ਨ ਚ ਚਾਰ, ਟੈਕਨੀਕਲ ਐਜੂਕੇਸ਼ਨ ਚ ਹੋਸਟਲ ਸੁਪਰਟੈਂਡੈਂਟ ਅੱਠ। ਚੌਵੀ ਸੌ ਸਤਾਸੀ ਕੱਲ੍ਹ ਨੂੰ ਦੇ ਰਿਹਾ। ਆਹ ਦੋਨੇ ਚਿੱਠੀਆਂ ਮੇਰੀਆਂ ਪਹੁੰਚਾ ਦਿਓ ਜੀ। ਚਲੋ ਤੁਸੀਂ ਵੀ ਕਹੋਗੇ ਕਿ ਤੁਹਾਨੂੰ ਡਾਕੀ ਬਣਾ ਰੱਖਿਆ, ਕੱਲ੍ਹ ਜਿੰਦਾ ਫੜਾਤਾ, ਅੱਜ ਆ ਲੈ ਜਿਓ, ਕੰਮ ਇਹਨਾਂ ਦੀ ਆਊਗਾ ਇਹ, ਕਿਉਂਕਿ ਇਹਨਾਂ ਨੇ ਕਦੇ ਦਿੱਤੀਆਂ ਨਹੀਂ ਨੌਕਰੀਆਂ, ਇਸ ਕਰਕੇ ਇਹਨਾਂ ਨੂੰ ਯਕੀਨ ਹੀ ਨਹੀਂ ਆ ਰਿਹਾ ਵੀ ਇਹ ਕੀ ਹੁੰਦਾ। ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਐਂ ਕਿਵੇਂ ਹੋ ਜਾਂਦੀਆਂ ਨੌਕਰੀਆਂ, ਕਿਉਂਕਿ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਨਹੀਂ ਇਹਨਾਂ ਨੇ। ਇਹ ਕੰਮ ਸਾਨੂੰ ਆਉਂਦਾ ਜੀ, ਬਿਜਲੀ ਮੁਫਤ ਕਿਵੇਂ ਕਰਨੀ ਹੈ, ਪੜ੍ਹਾਈ ਮੁਫਤ ਕਿਵੇਂ ਕਰਨੀ ਹੈ, ਲੋਕਾਂ ਦੇ ਇਲਾਜ ਮੁਫਤ ਕਿਵੇਂ ਕਰਨੇ ਨੇ ਤੇ ਨੌਕਰੀਆਂ ਕਿਵੇਂ ਦੇਣੀਆਂ ਨੇ। ਇਹ ਕੰਮ ਪਹਿਲਾਂ ਦਿੱਲੀ 'ਚ ਕੇਜਰੀਵਾਲ ਨੇ ਸ਼ੁਰੂ ਕੀਤਾ, ਅਸੀਂ ਉਸ ਕੰਮ ਨੂੰ ਕਈ ਗੁਣਾ ਵੱਧ ਕਰਕੇ ਇੱਥੇ ਪੰਜਾਬ 'ਚ ਕਰ ਰਹੇ ਹਾਂ। ਇਹ ਕੰਮ ਸਾਨੂੰ ਆਉਂਦਾ ਹੈ ਜੀ। ਇਹਨਾਂ ਨੂੰ ਕੀ ਆਉਂਦਾ? ਕੰਮ ਇਹਨਾਂ ਨੂੰ ਵੀ ਆਉਂਦਾ, ਇਹਨਾਂ ਨੂੰ ਉਹੀ ਆਉਂਦਾ। ਆਹ ਦੇਖ ਲਓ, ਮੁਰਦਾਬਾਦ ਕਹਿ ਕੇ ਚਲੇ ਜਾਣਾ, ਆਪਦਾ ਆਪਦਾ ਟੀਵੀ ਤੇ ਆ ਗਏ ਹੋਣੀਆਂ ਫੋਟੋ ਇਹਨਾਂ ਦੀਆਂ। ਕੀ ਗੱਲ ਜੀ, ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਦੇਸ਼ ਦਾ, ਆਪਣੇ ਪੰਜਾਬ ਦਾ ਬਜਟ ਅੱਜ ਪਾਸ ਹੋਣਾ ਹੈ, ਉਹਨੂੰ ਇੱਥੇ ਮੌਜੂਦ ਨਹੀਂ ਹੋਣਾ ਚਾਹੀਦਾ ਸੀ? ਸਭ ਤੋਂ ਵੱਡੀ ਪਾਰਟੀ ਹੈ ਨਾ, ਸਤਾਰਾਂ ਅਠਾਰਾਂ ਵਾਲੇ ਸਭ ਤੋਂ ਵੱਡੇ ਕਹੇ ਜਾਂਦੇ ਨੇ ਅੱਜ ਕੱਲ੍ਹ ਪੰਜਾਬ 'ਚ, ਠੀਕ ਹੈ ਨਾ? ਸਭ ਤੋਂ ਵੱਡੀ ਪਾਰਟੀ ਕਿੱਥੇ ਜਾਂਦੀ ਆ ਉਹ? ਜਦੋਂ ਬਜਟ ਪੇਸ਼ ਕਰਨਾ ਹੋਵੇ ਉਦੋਂ, ਜਦੋਂ ਗਵਰਨਰ ਬੋਲਦਾ ਉਦੋਂ ਨਹੀਂ ਬੋਲਣ ਦਿੰਦੇ, ਗਵਰਨਰ ਦੇ ਐਡਰੈਸ ਤੇ ਡਿਬੇਟ ਹੋਵੇ ਉਦੋਂ ਨਹੀਂ ਬੋਲ ਰੌਲਾ ਪਾਉਂਦੇ ਨੇ, ਬਜਟ ਪੇਸ਼ ਕਰਨਾ ਹੋਵੇ ਉਦੋਂ ਰੌਲਾ ਪਾਉਣਾ ਹੈ, ਕੁਐਸਚਨ ਆਵਰ ਹੋਵੇ ਉਹ 'ਚ ਅੱਧਾ ਅੱਧਾ ਘੰਟਾ ਬੋਲਣਾ ਹੈ।
ਪਰ ਜਦੋਂ ਆਪਦੀ ਵਾਰੀ ਆਉਂਦੀ ਹੈ ਕਿ ਹੁਣ ਬਜਟ ਅੱਜ ਪਾਸ ਕਰਾਂਗੇ, ਤੁਸੀਂ ਪੁੱਛੋਗੇ ਕਿ ਜਿਹੜੇ ਇਸ ਪੱਖ 'ਚ ਨੇ, ਇਸ ਪ੍ਰਸਤਾਵ ਦੇ ਪੱਖ 'ਚ ਨੇ, ਉਹ ਹਾਂ ਕਹਿਣ, ਤਾਂ ਉਹ ਗੱਲ ਕਰਦੇ ਵੀ ਨਹੀਂ ਜੀ, ਪੁਆਇੰਟ ਆਫ ਆਰਡਰ ਹੈ, ਇੱਕ ਆਹ ਗੱਲ ਕਹਿਣ ਨਾ, ਸਾਰੇ ਘਰੇ ਚਲੇ ਗਏ। ਆਹ ਆਹ ਜ਼ਿੰਮੇਵਾਰੀ ਹੈ। ਸਾਢੇ ਤਿੰਨ ਕਰੋੜ ਲੋਕ ਤਾਂ ਪੰਜਾਬ ਦੇ ਤੇ ਬਾਕੀ ਲੱਖਾਂ ਲੋਕ ਦੇਖਦੇ ਹੋਣਗੇ। ਇੱਥੇ ਗੈਲਰੀ 'ਚ ਬਹੁਤ ਸ਼ਖਸੀਅਤਾਂ ਆਉਂਦੀਆਂ ਨੇ, ਬਹੁਤ ਸਾਰੇ ਹੋਰ ਵੱਖ-ਵੱਖ ਵਰਗਾਂ ਤੋਂ ਆਏ ਹੋਣਗੇ, ਪੱਤਰਕਾਰ ਸਾਹਿਬਾਨ ਬੈਠੇ ਨੇ, ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਇੱਥੇ ਬਹਿੰਦੇ? ਹਾਂ, ਇੱਕ ਬੰਦਾ ਸਾਰਾ ਟਾਈਮ ਲੈ ਗਿਆ ਉਹਨਾਂ ਦਾ, ਆਪ ਚਲਾ ਗਿਆ। ਉਹ ਦੂਜੇ ਰੋਂਦੇ ਮੈਂ ਨਹੀਂ ਮੈਂ ਨਹੀਂ, ਤੇ ਉਹ ਕਿਵੇਂ ਕਰਦੇ ਸੀ ਜਵਾਕਾਂ ਵਾਂਗੂ। ਜਿੰਦਾ ਲਾਈਏ ਤਾਂ ਕਹਿੰਦੇ ਇੱਥੇ ਨਹੀਂ ਬਹਿਣਾ, ਜੇ ਕਹੀਏ ਭਾਈ ਥੋੜਾ ਟਾਈਮ ਲੈ ਗਿਆ ਬਾਹਰ ਚੱਲ ਜਾਓ, ਕਹਿੰਦੇ ਬਾਹਰ ਵੀ ਨਹੀਂ ਜਾਣਾ। ਸੋ ਜਵਾਕਾਂ ਵਾਲੀ ਰਿਹਾੜ ਕਹਿੰਦੇ ਆ ਇਹਨਾਂ ਨੂੰ। ਇਹ ਇਸੇ ਕੰਮ ਤੇ ਬਸ ਆਹ ਕੰਮ ਰਹਿ ਗਿਆ ਇਹਨਾਂ ਨੂੰ। ਇਹ ਜ਼ਿੰਮੇਵਾਰੀ ਨਿਭਾਈ ਅੱਜ ਉਹਨਾਂ ਨੇ, ਮੈਨੂੰ ਦੱਸੋ। ਮੈਂ ਮੈਂ ਚਲੋ ਮੈਂ ਕਿਉਂਕਿ ਮੈਨੂੰ ਬਹੁਤ ਸਾਰੇ ਹੋਰ ਵੀ ਪੰਜਾਬ 'ਚ ਕੰਮ ਨੇ, ਮੈਂ ਕਰਦਾ, ਮੈਂ ਇੱਥੇ ਰਹਿਣਾ, ਦਫ਼ਤਰ 'ਚ ਹੁੰਨਾ, ਮੈਂ ਸਾਰਾ ਬਜਟ ਸੁਣ ਰਿਹਾ ਹੁੰਨਾ, ਮੈਂ ਕਿਹਨੇ ਕੀ ਕਿਹਾ ਮੈਨੂੰ ਸਾਰਾ ਪਤਾ। ਪਰ ਇਸ ਗੱਲ ਦੀ ਮੈਂ ਇਸ ਗੱਲੋਂ ਤਾਂ ਮੈਂ ਘੱਟੋ ਘੱਟ ਮੈਂ ਤਾਰੀਫ ਹੀ ਕਰੂੰਗਾ ਇਸ ਗੱਲ ਦੀ ਤਾਂ, ਘੱਟੋ ਘੱਟ ਜਾਖੜ ਸਾਹਿਬ, ਅਯਾਲੀ ਸਾਹਿਬ, ਸੁੱਖੀ ਜੀ, ਨਛੱਤਰਪਾਲ ਬੈਠੇ ਤਾਂ ਹੈਗੇ ਨੇ, ਬੋਲਣ ਦਾ ਵੀ ਖੁੱਲ੍ਹਾ ਮੌਕਾ ਮਿਲਿਆ, ਤਿੰਨ ਤਿੰਨ ਚਾਰ ਚਾਰ ਵਾਰੀ ਬੋਲਦੇ ਇੱਕ ਦਿਨ 'ਚ। ਇਸ ਹੈ ਜੀ,
ਦੁੱਗਣਾ ਟਾਈਮ ਦਿੱਤਾ ਜੀ, ਬਣਦੇ ਟਾਈਮ ਨਾਲੋਂ ਦੁੱਗਣਾ ਟਾਈਮ ਦਿੱਤਾ ਇਹਨਾਂ ਪਾਰਟੀਆਂ ਨੇ।
ਮੈਂ ਉਹੀ ਨਾ ਜੀ, ਜੇ ਬੈਠਣਗੇ ਤਾਂ ਦੇਖੋ, ਜਦੋਂ ਪਹਿਲੀ ਵਾਰ ਚੁਣ ਕੇ ਗਿਆ ਮੈਂ ਚੌਦਾਂ 'ਚ, ਇੱਕ ਸਾਡਾ ਟ੍ਰੇਨਿੰਗ ਸੈਂਟਰ ਹੋਇਆ, ਉੱਥੇ ਜ਼ਿਆਦਾ ਜਿਹੜੇ ਜ਼ਿਆਦਾ ਵਾਰ ਚੁਣੇ ਹੋਏ ਸੀਨੀਅਰ ਨੇ ਉਹ ਆਏ ਸੀਗੇ, ਤੇ ਮੈਨੂੰ ਇੱਕ ਗੱਲ ਬੜੀ ਯਾਦ ਚੇਤੇ ਰਹੀ ਕਿ ਇੱਕ ਇੱਕ ਕਿਸੇ ਐਮਪੀ ਸਾਹਿਬ ਨੇ ਕਿਹਾ, ਸੀਨੀਅਰ ਸੀ, ਕਹਿੰਦੇ ਵੀ ਸੰਸਦ 'ਚ ਬੋਲਣ ਦਾ ਇੱਕੋ ਹੀ ਤਰੀਕਾ ਹੈ, ਬੈਠੇ ਰਹੋ, ਬੈਠੇ ਰਹੋ, ਕਦੇ ਨਾ ਕਦੇ ਇੱਕ ਕੋਈ ਨਾ ਕੋਈ ਪਲ ਐਸਾ ਆਊਗਾ ਕਿ ਸਪੀਕਰ ਕਹੂਗਾ ਚਲੋ ਜੀ ਤੁਸੀਂ ਬੋਲੋ। ਮੈਨੂੰ ਚਾਲੀ ਚਾਲੀ ਸਕਿੰਟ ਵੀ ਮਿਲਦੇ ਰਹੇ ਜੀ ਕਿ ਚੱਲ ਚਾਲੀ ਸਕਿੰਟ ਤੂੰ ਰਹਿ, ਮੈਨੂੰ ਚਾਲੀ ਬਹੁਤ ਨੇ ਜੀ, ਹਾਜ਼ਰੀ ਤਾਂ ਲੱਗੇ ਨਾ ਲੋਕਾਂ ਵੱਲੋਂ। ਸੋ ਇੱਥੇ ਕੀ ਹੈ, ਸਾਨੂੰ ਟਾਈਮ ਦੇ ਦਿਓ, ਅਸੀਂ ਆਪਦੇ ਘਰੇ ਜਾਣਾ ਜੀ। ਕੀ ਗੱਲ ਉਹਨਾਂ ਦੇ ਇਹ ਵਿਧਾਨ ਸਭਾ ਉਹ ਚਲਾ ਰਹੇ ਨੇ, ਤੁਸੀਂ ਕਸਟੋਡੀਅਨ ਨੂੰ, ਤੁਹਾਨੂੰ ਡਿਕਟੇਟ ਕਰਦੇ ਆ ਕਿ ਨਾ ਜੀ ਹੁਣ ਮੈਨੂੰ ਟਾਈਮ ਦੇ ਦਿਓ, ਮੈਂ ਸਾਰਾ ਟਾਈਮ ਲੈ ਲਿਆ, ਹੁਣ ਮੈਂ ਜਾਣਾ, ਇਹਨਾਂ ਨਾਲ ਲੜੀ ਜਾਓ। ਆਹ ਦੇਖ ਲਓ ਕਿੰਨੀ ਇਹਨਾਂ ਦੀ ਆਪਸ। ਉਹ ਵੈਸੇ ਕਹਿੰਦੇ ਰਹਿੰਦੇ ਆ ਸਾਡੇ ਇੰਨੇ ਸੰਪਰਕ 'ਚ ਨੇ ਫਲਾਣੇ ਆਮ ਆਦਮੀ ਪਾਰਟੀ ਦੇ ਐਮਐਲਏ, ਆਪਸ 'ਚ ਕੋਈ ਸੰਪਰਕ ਹੈ ਨਹੀਂ ਇਹਨਾਂ ਦਾ, ਆਪਸ ਦਾ ਸੰਪਰਕ 'ਚ ਰਹੋ। ਉਹ ਕੱਲ ਕੱਲ ਉਹ ਉਹ ਪਹਿਲਾਂ ਹੀ ਜਾ ਕੇ ਬੋਲ ਗਿਆ ਦੂਜਾ ਜਿਹੜਾ, ਚਲੋ ਉਹਦਾ ਕੰਮ ਹੀ ਇਹ ਹੈ, ਮਾਈਕ ਮਾਈਕ ਕਿਤੇ ਥਿਆ ਜੇ ਉਹ ਤਾਂ ਹਨੇਰੇ 'ਚ ਵੀ ਭਾਲ ਲੈਂਦਾ। ਸੋ ਮੈਂ ਨਾਂ ਕਾਹਨੂੰ ਲੈਣਾ ਹੁਣ, ਸਾਰਿਆਂ ਨੂੰ ਪਤਾ ਹੀ ਹੈ, ਇੰਨੀ ਵਾਰ ਨਾਂ ਵੀ ਨਹੀਂ ਲੈਣਾ ਚਾਹੀਦਾ ਹੁਣ। ਉਹ ਉਹ ਜਿਵੇਂ ਕਹਿੰਦੇ ਨਾ ਕਿ ਕਿ ਜੇ ਹਨੇਰੇ 'ਚ ਮਾਈਕ ਸਿੱਟ ਦਈਏ, ਕਹਿੰਦੇ ਉਹਦੇ ਮੂੰਹ ਤੇ ਵੱਜਦਾ, ਕਿਉਂਕਿ ਮਾਈਕਾਂ ਦੇ ਨੇੜੇ ਤੇੜੇ ਹੁੰਦਾ ਬਸ। ਉਹ ਉਹ ਗੱਲ ਹੈ ਯਾਰ ਇਹ। ਬੋਲੋ, ਜ਼ਰੂਰ ਬੋਲੋ, ਮੀਡੀਆ 'ਚ ਬੋਲੋ। ਜਦੋਂ ਮੀਡੀਆ ਹੀ ਨਹੀਂ ਚਾਹੁੰਦਾ, ਘੇਰ ਘੇਰ ਮੀਡੀਆ ਨੂੰ ਲਿਆਉਂਦੇ ਨੇ, ਆਓ ਮੈਨੂੰ ਸੁਣੋ, ਆਓ ਮੈਨੂੰ ਸੁਣੋ। ਐਡੇ ਕਿਹੜੇ ਤੁਸੀਂ ਦੱਸੋ ਦਾਨਿਸ਼ਵਰ ਆ ਗਏ।
ਅਜੇ ਤਾਂ ਫੇਸਬੁੱਕ ਬੰਦ ਹੋ ਗਈ ਜੀ।
ਡਰੱਗ ਦੇ ਕੇਸ 'ਚ ਡਰੱਗ ਦੇ ਕੇਸ 'ਚ ਤਿੰਨ ਮਹੀਨੇ ਜੇਲ੍ਹ 'ਚ ਰਹਿ ਕੇ ਆਉਣ ਸਾਰ ਕਹਿੰਦੇ ਨੈਲਸਨ ਮੰਡੇਲਾ ਪੜ੍ਹਿਆ। ਮੈਂ ਕਿਹਾ ਨੈਲਸਨ ਮੰਡੇਲਾ, ਨੈਲਸਨ ਮੰਡੇਲਾ ਨੇ ਕਿਤਾਬਾਂ ਪੜ੍ਹੀਆਂ ਮੈਂ ਬਦਲਤਾ। ਕਹਿੰਦੇ ਉਹਨੇ ਕਹਿੰਦੇ ਨੈਲਸਨ ਮੰਡੇਲਾ ਸੀ ਇੱਕ, ਉਹ ਛੱਬੀ ਸਾਲ ਜੇਲ੍ਹ 'ਚ ਰਿਹਾ। ਮੈਂ ਕਿਹਾ ਤੈਨੂੰ ਹੁਣ ਪਤਾ ਲੱਗਿਆ, ਸਾਨੂੰ ਤਾਂ ਬਹੁਤ ਚਿਰ ਪਹਿਲਾਂ ਦਾ ਪਤਾ ਹੈ। ਉਹਨੂੰ ਐ ਵੀ ਜਦੋਂ ਮੈਨੂੰ ਪਤਾ ਲੱਗਿਆ ਫੇਰ ਫੇਰ ਦੁਨੀਆ ਨੂੰ ਪਤਾ ਲੱਗਦਾ। ਸੋ ਇਹਨਾਂ ਦੀ ਨਾ ਆਦਤ ਹੈ ਕਿ ਤੂੰ ਤੰਗ ਕਰਨਾ ਤੇ ਜਦੋਂ ਕੋਈ ਵਧੀਆ ਡਿਬੇਟ, ਸਿਆਣੀ ਪੰਜਾਬ ਦੇ ਫੈਸਲੇ ਹੁੰਦੇ ਨੇ, ਉਦੋਂ ਘਰੇ ਚਲੇ ਜਾਣਾ। ਕੋਈ ਗੱਲ ਨਹੀਂ, ਇਹ ਸਤਾਰਾਂ ਅਠਾਰਾਂ ਵੀ ਫਿਕਰ ਨਾ ਕਰਨ, ਲੋਕ ਹੱਥਾਂ 'ਚ ਚੁੱਕੀ ਫਿਰਦੇ, ਇਹਨਾਂ ਨੂੰ ਵੀ ਘਰੇ ਬਿਠਾਉਣਗੇ ਕਿ ਕੋਈ ਗੱਲ ਨਹੀਂ, ਤੁਸੀਂ ਵੀ ਫਰਜ਼ ਨਿਭਾਇਆ ਨਹੀਂ। ਸੋ ਪਬਲਿਕ ਹੈ ਜੀ। ਸੋ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਬਹੁਤ ਸਾਰੇ ਨਵੇਂ ਮੁੰਡੇ ਸਾਡੇ ਯੰਗ ਜਿਹੜੇ ਫਸਟ ਟਾਈਮਰ ਨੇ, ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਬਜਟ ਤੇ, ਜਾਂ ਜਿਹੜੀ ਚਲੋ ਇੱਧਰ ਤਾਂ ਸੀਨੀਅਰ ਨੇ, ਕਈ ਵਾਰੀ ਬੋਲ ਚੁੱਕੇ ਨੇ, ਬਹੁਤ ਬਹੁਤ ਸਾਰੇ ਬਜਟਾਂ ਤੇ ਬੋਲ ਚੁੱਕੇ ਨੇ, ਬਹੁਤ ਸਾਰੀਆਂ ਗਵਰਨਰ ਐਡਰੈਸ ਤੇ ਬੋਲ ਚੁੱਕੇ ਨੇ। ਸੋ ਇੱਕ ਪਹਿਲਾ ਮੈਚ ਜਦੋਂ ਮਿਲ ਜੇ ਕਿਸੇ ਪਲੇਅਰ ਨੂੰ, ਉਹਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੇਰਾ ਡੈਬਿਊ ਹੋ ਰਿਹਾ ਅੱਜ ਤੇ ਮੈਂ ਅੱਜ ਵਧੀਆ ਖੇਡਾਂ, ਮੈਂ ਇਸ ਮੌਕੇ ਨੂੰ ਜਿਹੜਾ ਵਧੀਆ ਤਰੀਕੇ ਨਾਲ ਇਸਤੇਮਾਲ ਕਰਾਂ। ਸੋ ਪੰਜਾਬ ਦੇ ਵਿੱਚ ਹੁਣ ਇੱਕ ਗੱਲ ਚੇਂਜ ਹੋਈ ਹੈ, ਜਿਹੜਾ ਕਿ ਬਜਟ ਵੀ ਦੱਸ ਰਿਹਾ ਹੈ, ਆਉਣ ਵਾਲੇ ਸਾਲ 'ਚ ਵੀ ਉਹੀ ਹੋਊਗਾ। ਖੁਸ਼ੀਆਂ ਦੇ ਸਮਾਗਮ ਹੋਣ ਲੱਗ ਗਏ ਸਪੀਕਰ ਸਾਹਿਬ, ਚਾਹੇ ਉਹ ਨਿਯੁਕਤੀ ਪੱਤਰ ਸਮਾਰੋਹ ਹੋਵੇ, ਚਾਹੇ ਉਹ ਕਿਤੇ ਹੋਰ ਨੌਕਰੀਆਂ ਦਾ ਮੇਲਾ ਹੋਵੇ, ਚਾਹੇ ਉਹ ਕਿਸੇ ਹਸਪਤਾਲ ਦਾ ਜਾਂ ਸਕੂਲ ਦਾ ਉਦਘਾਟਨ ਹੋਵੇ, ਭਾਵੇਂ ਉਹ ਕਿਸੇ ਟਾਟਾ ਸਟੀਲ ਵਰਗੇ ਜਾਂ ਵੱਡੇ ਇੰਡਸਟਰੀਲਿਸਟਾਂ ਦੁਆਰਾ ਭੂਮੀ ਪੂਜਨ ਕਰਾ ਕੇ ਪਹਿਲੀ ਇੱਟ ਲਾਉਣ ਦਾ ਸਮਾਗਮ ਹੋਵੇ। ਇਹ ਪੰਜਾਬ 'ਚ ਬਹੁਤ ਦੇਰ ਬਾਅਦ ਐਦਾਂ ਦੇ ਫੰਕਸ਼ਨ ਸ਼ੁਰੂ ਹੋਏ ਨੇ। ਨਹੀਂ ਪੰਜਾਬ ਉਦਾਸ ਹੋ ਗਿਆ ਸੀ, ਪੰਜਾਬ ਉਦਾਸ ਹੋ ਗਿਆ ਸੀ। ਪੰਜਾਬ ਰਾਜਨੀਤਿਕ ਲੋਕਾਂ ਦੇ ਨੈਗੇਟਿਵਿਟੀ ਨਾਲ ਯੂਥ ਨੂੰ ਇਹਨਾਂ ਨੇ ਭਰਤਾ ਤੇ ਯੂਥ ਜਹਾਜ਼ਾਂ ਦੇ ਜਹਾਜ਼ ਭਰ ਕੇ ਬਾਹਰ ਜਾਣ ਲੱਗ ਗਿਆ, ਕਿਉਂਕਿ ਲਾਣੇਦਾਰੀ ਜੇ ਕਹੀ ਜਾਊਗਾ ਆਪਣਾ ਘਰ ਘਾਟੇ 'ਚ ਹੈ, ਆਪਣਾ ਘਰ ਘਾਟੇ 'ਚ ਹੈ, ਫਿਰ ਜਵਾਕ ਉਸ ਘਰ 'ਚ ਕਿੰਨਾ ਕੁ ਚਿਰ ਰਹੂਗਾ? ਉਹ ਕਹੂਗਾ ਯਾਰ ਕੋਈ ਹੋਰ ਤਰੀਕਾ ਲੱਭੀਏ, ਫਿਰ ਚੱਲੀਏ ਘਰੋਂ, ਫਿਰ ਨਿਕਲੀਏ, ਕੋਈ ਕੰਮਕਾਰ ਦੇਖੀਏ ਇੱਧਰ ਉੱਧਰ, ਜਦੋਂ ਬਾਪੂ ਹੀ ਕਹੀ ਜਾਂਦਾ ਘਰ ਘਾਟੇ 'ਚ ਹੈ। ਸੋ ਲਾਣੇਦਾਰ ਦਾ ਕੰਮ ਹੁੰਦਾ ਪਰਿਵਾਰ ਨੂੰ ਉਮੀਦ ਦੇਣੀ, ਉਸ ਆਪਦੇ ਪਰਿਵਾਰ ਨੂੰ ਜਿਹੜਾ ਹੈ ਪੋਜ਼ਿਟਿਵਿਟੀ ਦੇਣੀ ਕਿ ਪੁੱਤ ਕੋਈ ਗੱਲ ਨਹੀਂ, ਮਿਹਨਤ ਕਰਕੇ ਆਪਾਂ ਜਿਹੜਾ ਥੋੜਾ ਬਹੁਤ ਕਰਜ਼ਾ ਉਹ ਲਾਹ ਕੇ ਗਾਹਾਂ ਤੋਂ ਬਸ ਆਪਾਂ ਫਿਰ ਜ਼ਮੀਨ ਲੈਣੀ ਸ਼ੁਰੂ ਕਰ ਦਾਂਗੇ।
ਬਹੁਤ ਸਾਰੇ ਇਹੋ ਜਿਹੇ ਘਰ ਨੇ ਜਿਹੜੇ ਇਕੱਠੇ ਨੇ, ਜੁਆਇੰਟ ਫੈਮਿਲੀ ਹੈ, ਹਰ ਸਾਲ ਕਿੱਲਾ, ਡੇਢ ਕਿੱਲਾ, ਦੋ ਕਿੱਲੇ ਜ਼ਮੀਨ ਦੇ ਖਰੀਦਦੇ ਨੇ, ਸਾਡੇ ਰਿਸ਼ਤੇਦਾਰੀਆਂ 'ਚ ਨੇ, ਦੋਸਤ ਮਿੱਤਰਾਂ 'ਚ ਨੇ। ਸੋ ਅਸੀਂ ਪੰਜਾਬ ਨੂੰ ਇੱਕ ਪਰਿਵਾਰ ਸਮਝਦੇ ਹਾਂ ਤੇ ਇਸ ਪਰਿਵਾਰ ਨੂੰ ਜਿਹੜੇ ਪੁਰਾਣੇ ਬਜ਼ੁਰਗਾਂ ਨੇ ਘਾਟੇ ਪਾਏ ਹੋਏ ਨੇ, ਉਹ ਵੀ ਪੂਰੇ ਕਰਾਂਗੇ, ਮੁੱਕਰਦੇ ਨਹੀਂ। ਪਰ ਇਸ ਪਰਿਵਾਰ ਨੂੰ ਅਸੀਂ ਵਾਧੇ ਵੱਲ ਵੀ ਲੈ ਕੇ ਜਾਵਾਂਗੇ। ਜੇ ਸਾਡਾ ਦੋ ਸਾਲ ਦਾ ਬਜਟ ਦੇਖ ਲਓ, ਜਿਹੜਾ ਪਿਛਲੇ ਦੋ ਸਾਲ 'ਚ ਸਾਡਾ ਹੈ, ਜਦੋਂ ਤੋਂ ਅਸੀਂ ਸੰਭਾਲਿਆ, ਹਰ ਹਰ ਖੇਤਰ ਦੇ ਵਿੱਚ ਹਰਾ ਰੰਗ ਹੈ ਜੀ। ਐਕਸਾਈਜ਼ ਦੇ ਵਿੱਚ ਸਾਡਾ ਸਭ ਤੋਂ ਵੱਧ ਸਾਡੀ ਜਿਹੜੀ ਹੈ ਉਹ ਇਨਕਮ ਹੋਈ ਹੈ, ਅਸੀਂ ਗ੍ਰੀਨ ਆ ਉਹਦੇ 'ਚ। ਅਸੀਂ ਸਟੈਂਪ ਡਿਊਟੀ 'ਚ ਗ੍ਰੀਨ ਆ, ਅਸੀਂ ਜੀਐਸਟੀ 'ਚ ਵਾਧਾ ਹੋਇਆ ਸਤਾਈ ਅਠਾਈ ਪਰਸੈਂਟ ਉੱਪਰ। ਅਸੀਂ ਵੈਟ ਦੇ ਵਿੱਚ ਹਰ ਗੱਲ 'ਚ ਅਸੀਂ ਵਪਾਰੀਆਂ ਨਾਲ ਗੱਲ ਕਰ ਰਹੇ ਹਾਂ, ਉਹਨਾਂ ਦੇ ਦੋ ਹਜ਼ਾਰ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੇ ਕੇਸ ਚੱਲੀ ਜਾਂਦੇ ਆ ਵੈਟ ਦੇ, ਨਾ ਨਿਬੜਦੇ ਆ, ਨਾਲੇ ਤਲਵਾਰ ਲਟਕਾ ਰੱਖੀ ਆ। ਅਸੀਂ ਕਹਿੰਦੇ ਨਿਬੇੜੋ ਯਾਰ, ਕਿੱਥੇ ਪੁਰਾਣੇ ਖਾਤੇ ਕਿੱਥੇ ਪਾਏ ਨੇ, ਚਲੋ ਉਹ ਓਟੀਐਸ ਕਰ ਲੈਂਦੇ ਆ। ਇੱਕ ਜਿਵੇਂ ਆਪਾਂ ਕਹਿੰਦੇ ਆ ਵੀ ਪੰਜਾਬੀ ਜਿਵੇਂ ਆਪਾਂ ਕਹਿੰਦੇ ਆ ਭਾਈ ਮੂਵੀ ਸੌਦਾ ਜਾ ਕਰੋ ਯਾਰ, ਕਿਤੇ ਨਿਬੇੜੋ ਕਿਸੇ ਗੱਲ ਨੂੰ, ਨਿਬੇੜ ਲਾਂਗੇ, ਨਾਲੇ ਤਾਂ ਰੈਵਨਿਊ ਆ ਗਿਆ, ਨਾਲੇ ਉਹ ਵਿਚਾਰਾ ਜਿਹੜਾ ਮਾਈਂਡ ਫ੍ਰੀ ਹੋ ਕੇ ਕੰਮ ਕਰੂਗਾ ਜੀ। ਸੋ ਵਪਾਰੀਆਂ ਨਾਲ ਗੱਲ ਕਰਦੇ ਹਾਂ। ਸਰਕਾਰ ਵਪਾਰ ਮਿਲਣੀ ਕਦੇ ਨਹੀਂ ਸੁਣਿਆ ਸੀ ਪਹਿਲਾਂ, ਕਦੇ ਕਿਸੇ ਨੇ ਸੁਣਿਆ ਕਿ ਮੁੱਖ ਮੰਤਰੀ ਜਾ ਕੇ ਬਹਿ ਜਾਂਦਾ ਹੋਵੇ ਤੇ ਮਾਈਕ ਉਹਨਾਂ ਨੂੰ ਦੇ ਦਿੰਦਾ ਹੋਵੇ, ਦੱਸੋ ਕੀ ਚਾਹੀਦਾ, ਤੇ ਉਹ ਗਾਂਹ ਮੂਹਰੋਂ ਕਹਿਣ ਜੋ ਚਾਹੀਦਾ ਸੀ ਉਹ ਤਾਂ ਪਹਿਲਾਂ ਹੀ ਤੁਸੀਂ ਬੋਲਤਾ ਜੀ, ਹੁਣ ਹੋਰ ਕੀ ਚਾਹੀਦਾ, ਹੋਰ ਤਾਂ ਧੰਨਵਾਦ ਹੀ ਹੈ ਜੀ ਬਸ। ਕਿਉਂਕਿ budget session ਬਹੁਤ ਇੰਪੋਰਟੈਂਟ ਸੈਸ਼ਨ ਹੁੰਦਾ ਹੈ ਔਰ ਬਜਟ ਦਾ ਪਾਸ ਹੋਣਾ ਸਮਝ ਲਓ ਮੋਹਰ ਲੱਗਣੀ, ਤੇ ਆਉਣ ਵਾਲੇ ਦਿਨਾਂ 'ਚ ਅਸੀਂ ਫਿਰ ਕੰਮ ਤੇ ਲੱਗੀਏ, ਇਹਨਾਂ ਦੇ ਕਿਸੇ ਹੋਰ ਦੀ ਅਸੀਂ ਵੇਟ ਨਾ ਕਰੀਏ ਕਿ ਉਹ ਆਇਆ ਸੀ ਜਾਂ ਨਹੀਂ ਆਇਆ ਸੀ। ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ, ਜਿਹੜੇ ਜਿਹੜੇ ਨਾਰੇ ਨੂਰੇ ਲਾ ਗਏ, ਜਿਹੜੇ ਗਾਲਾਂ ਤੁਹਾਨੂੰ ਵੀ ਕੱਢ ਗਏ ਵਿੱਚ ਹੀ ਹੈ ਜੀ, ਉਹਨਾਂ ਦਾ ਵੀ ਧੰਨਵਾਦ। ਮਾਫ ਹੀ ਕਰ ਦਿਆ ਕਰੋ ਕਿਉਂਕਿ ਇਹਨਾਂ ਨੂੰ ਪਤਾ ਪੁਤਾ ਹੈ ਨਹੀਂ ਕੁਛ, ਇਹ ਤਾਂ ਬਸ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ, ਠੀਕ ਹੈ ਨਾ। ਤੁਹਾਨੂੰ ਵੀ ਮੁਰਦਾਬਾਦ ਕਹਿ ਗਏ, ਮੈਨੂੰ ਵੀ ਮੁਰਦਾਬਾਦ ਕਹਿ ਗਏ, ਕਦੇ ਵਿੱਚ ਹੀ ਖੱਟਰ ਨੂੰ ਵੀ ਕਹਿ ਗਏ, ਵਿੱਚ ਹੀ ਮੋਦੀ ਨੂੰ ਕਹਿ ਗਏ। ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਜਿੰਦਾਬਾਦ ਕੌਣ ਹੈ, ਕਿਉਂਕਿ ਆਪ ਹੀ ਹੁਣ ਇਹੋ ਜਿਹਾ ਕੁਛ ਹੋ ਗਿਆ ਇਹਨਾਂ ਦਾ। ਸੋ ਇਹਦੇ ਨਾਲ ਗੁੱਸਾ ਨਾ ਕਰਿਆ ਕਰੋ, ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦੇ, ਨਹੀਂ ਤਾਂ ਹਾਲਾਤ ਇਹਨਾਂ ਦੇ ਸੰਗਲ ਲਾਉਣ ਵਾਲੇ ਹੋਏ ਪਏ ਨੇ ਕਿ ਘਰੇ ਬਿਠਾਈਏ ਇਹਨਾਂ ਨੂੰ ਕਿ ਯਾਰ ਕਿਸੇ ਨੁਕਸਾਨ ਨਾ ਕਰ ਦਿਓ ਕਿਸੇ ਦਾ। ਸੋ ਮੈਂ ਇਹੀ ਰਿਕੁਐਸਟ ਕਰੂੰਗਾ ਕਿ ਬਜਟ ਜਿਹੜਾ ਬੜਾ ਸ਼ਾਨਦਾਰ ਬਜਟ ਹੈ ਤੇ ਇਸ ਬਜਟ ਦਾ ਜਿਹੜਾ ਪ੍ਰਸਤਾਵ ਫਾਈਨਾਂਸ ਮਿਨਿਸਟਰ ਸਾਹਿਬ ਰੱਖਣਗੇ ਤੇ ਇਹਨੂੰ ਪਾਸ ਕੀਤਾ ਜਾਵੇ ਤਾਂ ਕਿ ਅਸੀਂ ਕੱਲ੍ਹ ਤੋਂ ਹੀ ਕੰਮ ਤੇ ਲੱਗ ਸਕੀਏ। ਤੁਸੀਂ ਮੈਨੂੰ ਬੋਲਣ ਦਾ ਖੁੱਲ੍ਹਾ ਮੌਕਾ ਦਿੱਤਾ, ਇਹਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ।